ਸਵਾਗਤ ਹੈ ਜੀ ਆਪਣੇ YouTube channel ਤੇ। ਦੋਸਤੋ, ਆਪਾਂ ਨਾ ਤੁਹਾਨੂੰ ਦੋ ਝੋਟੀਆਂ ਦਿਖਾਉਣੀਆਂ ਨੇ। ਇੱਕ ਤਾਂ ਸੂਣ ਵਾਲੀ ਹੈਗੀ, ਦਿਨ ਲੈਂਦੀ ਹੈਗੀ, ਇੱਕ ਤਾਜੀ ਸੂਈ ਸਵਾਈ ਹੈ। ਜਿਵੇਂ ਆਹ ਮੱਝ ਹੈ ਜੀ, ਇਹ ਤਾਜੀ ਸੂਈ ਸਵਾਈ ਹੈ, ਰਾਤ ਸੂਈ ਹੈਗੀ। ਥਣ ਲੇਵੇ ਦੀ ਸਾਫ ਸੁਥਰੀ ਆ ਤੇ ਪਿੱਛੇ ਇਹਦੇ ਕੱਟੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਤੇ ਜਾਇਜ਼ ਜਿਹਾ ਮੁੱਲ ਹੈ ਇਹਦਾ, ਦੇਖੋ ਚੈੱਕ ਕਰੋ। ਲੈ ਤੁਹਾਨੂੰ ਤੋਰ ਕੇ ਵੀ ਦਿਖਾਉਣੇ ਆ ਜੀ। ਐਡਰੈਸ ਤੁਸੀਂ ਨੋਟ ਕਰ ਸਕਦੇ ਹੋ, ਪਿੰਡ ਹੈਗਾ ਕੁੱਬੇ ਜੀ, ਧਨੌਲੇ ਮੰਡੀ ਦੇ ਨਾਲ ਹੀ ਹੈਗਾ, ਜ਼ਿਲ੍ਹਾ ਬਰਨਾਲਾ ਪੈ ਜਾਂਦਾ ਜੀ। ਮੋੜ ਲੈ ਇੱਧਰ। ਦੇਖੋ ਜੀ, ਥਣ ਲੇਵਾ ਤੁਸੀਂ ਪਿੱਛੇ ਚੈੱਕ ਕਰ ਸਕਦੇ ਹੋਗੇ। ਪੂਛ ਆ ਜਿਹੜੀ ਬਿਲਕੁਲ ਧਰਤੀ ਨੂੰ ਟੱਚ ਕਰਦੀ ਹੈਗੀ ਤੇ ਵਜਨ ਜ਼ਿਆਦੇ ਆ, ਵਜਨਦਾਰ ਆ। ਚੈੱਕ ਕਰੋ। ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਾ ਦਿੰਦੇ ਆ। ਵੀਰੇ, ਕਿੰਨਵੇਂ ਸੂਏ ਸੂਈ ਆ ਇਹ?
ਇਹ ਤੀਜਾ ਬਈ।
ਤੀਜਾ?
ਹਾਂ।
ਕਿੰਨਾ ਦੁੱਧ ਕੱਢ ਦੂ ਇਸ ਸੂਏ?
ਦੁੱਧ ਕੱਢ ਦੂ ਯਾਰ 14-15 ਕਿਲੋ।
ਕੱਢ ਦੂਗੀ ਆਰਾਮ ਨਾਲ?
ਹਾਂ, ਆਰਾਮ ਨਾਲ।
ਪਹਿਲੇ ਸੂਏ ਕਿੰਨਾ ਕੱਢਿਆਗਾ?
ਪਹਿਲਾਂ 14 ਕਿਹਾ ਸਾਨੂੰ ਉਹਨਾਂ ਨੇ।
14 ਕਿਹਾ, ਠੀਕ ਆ।
ਹਾਂ।
ਕੀ ਮੁੱਲ ਕਰਦੇ ਹੋ ਇਹਦਾ?
ਮੁੱਲ ਤਾਂ 1.15 ਕਰਦੇ।
ਕਿੰਨੇ ਦੇ ਦੋਗੇ?
ਹਾਂ ਨਾ ਜਮੀ 1.5 ਦੀ।
ਦੇ ਦੋਗੇ 1.5 ਦੀ?
ਹਾਂ।
ਮੋਬਾਈਲ ਨੰਬਰ ਬੋਲ ਦੇ ਬਈ ਆਪਣਾ।
62809 68925।
ਲੈ ਦੋਸਤੋ, 1,05,000 ਦੀ ਬਾਈ ਨੇ ਜਿਹੜੀ ਇਹ ਮੱਝ ਦੇ ਦੇਣਗੇ। 14 ਲੀਟਰ ਦੁੱਧ ਬਿਲਕੁਲ। ਆਹ ਕੱਟੀ ਆ ਜੀ ਇਹਦੇ ਪਿੱਛੇ, ਚੈੱਕ ਕਰੋ। ਤੇ ਕਿਸੇ ਵੀਰ ਨੇ ਖਰੀਦਣੀ ਆ, ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਜੇਰ ਜੂਰ ਇਹਦੀ ਪੈ ਚੁੱਕੀ ਹੈਗੀ, ਦੇਖੋ ਜੀ, ਚੈੱਕ ਕਰੋ। ਤੇ ਦੂਜੇ ਨੰਬਰ ਤੇ ਤੁਹਾਨੂੰ ਜਿਹੜੀ ਆਹ ਝੋਟੀ ਦਿਖਾ ਰਹੇ ਹਾਂ ਜੀ, ਇੱਧਰ ਚੈੱਕ ਕਰੋ ਤੁਸੀਂ।
ਇਹ ਲੈ ਜੀ ਹਫ਼ਤਾ।
ਹਫਤਾ 10 ਦਿਨ ਇਹਦੇ ਬਾਕੀ ਨੇ, ਹਫਤੇ ਦੇ ਦਿਨ ਰਹਿੰਦੇ ਨੇ ਲਗਭਗ, ਇੱਕ ਅੱਧਾ ਦਿਨ ਉੱਪਰ ਵੀ ਲਿਜਾ ਸਕਦੀ ਆ। ਇਹ ਵੀ ਵਧੀਆ ਜੀ, ਚੰਗੀ ਸਮੀ ਪਲੀ ਤੇ ਵਜਨ ਵਾਲੀ ਮੱਝ ਹੈਗੀ, ਦੇਖ ਸਕਦੇ ਹੋ ਤੁਸੀਂ। ਥਣ ਲੇਵੇ ਦੀ ਇਹ ਵੀ ਸਾਫ ਸੁਥਰੀ ਆ ਜੀ, ਤੁਸੀਂ ਝੋਲੀ ਵਗੈਰਾ ਪਿੱਛੋਂ ਦੇਖ ਸਕਦੇ ਹੋਗੇ। ਇਹਦੀ ਕੀ ਡਿਟੇਲ ਆ ਵੀਰੇ?
ਇਹ ਯਾਰ ਇਹ ਆਪਣੀ ਘਰ ਦੀ ਆ।
ਅੱਛਾ ਜੀ।
ਇਹਨੇ ਪਹਿਲਾਂ ਨੇ ਕੱਢਿਆ 12 ਕਿਲੋ।
ਠੀਕ ਹੈ ਜੀ।
ਦੂਜਾ ਸੂਆ।
ਦਿਨ 10 ਰਹਿੰਦੇ ਨੇ ਸੂਣ ਦੇ?
ਦਿਨ ਹਫ਼ਤਾ ਕੁ ਲੈ ਜੂ।
ਹਫ਼ਤਾ ਕੁ ਲੈ ਜੂ।
ਹਾਂ।
ਇਹਦਾ ਕੀ ਮੁੱਲ ਕਰਦੇ ਹੋ ਜੀ?
ਇਹਦਾ ਵੀ 1.15 ਹੀ ਕਰਦੇ।
ਠੀਕ ਹੈ ਜੀ।
ਹਾਂ।
ਇਹ ਕਿੰਨੀ ਛੱਡ ਦੋਗੇ?
ਇੱਕ 10 ਦੇ ਦਾਂਗੇ।
ਠੀਕ ਹੈ ਜੀ। ਲੈ ਦੋਸਤੋ, ਦੋਵੇਂ ਝੋਟੀਆਂ ਤੁਹਾਨੂੰ ਦਿਖਾਤੀਆਂ। ਕੋਈ ਵੀ ਝੋਟੀ ਕਿਸੇ ਨੂੰ ਵੀ ਪਸੰਦ ਆਉਂਦੀ ਹੈ।
ਧਾਰ ਪੋਲੀ ਰੂੰ ਵਾਲੀ ਸਾਰੀਆਂ ਜੀ।
ਠੀਕ ਹੈ। ਧਾਰ ਬਾਈ ਕਹਿੰਦਾ ਬਿਲਕੁਲ ਪੋਲੀ ਰੂੰ ਵਰਗੀ। ਤੇ ਕੋਈ ਵੀ ਦੋਵਾਂ ਚੋਂ ਝੋਟੀ ਤੁਹਾਨੂੰ ਪਸੰਦ ਆ ਜਾਂ ਜੋੜਾ ਹੀ ਕਿਸੇ ਵੀਰ ਨੇ ਖਰੀਦਣਾ ਹੁੰਦਾ, ਤਾਂ ਜਿਹੜਾ ਸਕਰੀਨ ਤੇ ਨੰਬਰ ਚੱਲਦਾ, ਉਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਖਰੀਦ ਸਕਦੇ ਹੋ। ਚੈੱਕ ਕਰੋ।